ਸਾਰੀਆਂ ਸਰਕਾਰਾਂ ਨੇ ਵੱਡੇ ਵੱਡੇ ਬੈਨਰ ਲਾਏ ਸੀ ਸ਼ਹਿਰਾਂ ਦੇ ਵਿੱਚ ਵੀ ਕੱਚੇ ਕਾਮੇ ਪੱਕੇ ਕਰਤੇ ਆ। ਅਕਾਲੀ ਕਹਿੰਦੇ ਸੈਂਤੀ ਹਜ਼ਾਰ ਕਰਤੇ, ਫਿਰ ਚੰਨੀ ਸਾਹਿਬ ਆ ਗਏ, ਉਹ ਕਹਿੰਦੇ ਅਸੀਂ ਚੌਂਤੀ ਹਜ਼ਾਰ ਕਰਤੇ, ਤੇ ਭਗਵੰਤ ਮਾਨ ਜੀ ਨੇ ਹੱਦ ਹੀ ਕਰਤੀ। ਇਹਨਾਂ ਦਾ ਕੋਈ ਮਤਲਬ ਕਿ ਸ਼ਹਿਰ ਕੀ ਪਿੰਡਾਂ ਦੇ ਕੋਨੇ ਵੀ ਨਹੀਂ ਛੱਡੇ, ਜਿੱਥੇ ਕੰਧਾਂ ਤੇ ਵੀ ਲਿਖਾਤਾ ਵੀ ਅਸੀਂ ਤਾਂ ਵੀ ਕੱਚਾ ਬੰਦਾ ਕੋਈ ਰਹਿਣ ਨਹੀਂ ਦਿੱਤਾ। ਨਾ ਬੇਰੁਜ਼ਗਾਰੀ ਕਿੱਥੇ ਖਤਮ ਕਰਤੀ, ਤਾਂ ਵੱਡੇ ਪੱਧਰ ਤੇ ਤਾਂ ਇਹ ਦਬਕੇ ਮਾਰ ਰਹੇ ਆ ਸਾਨੂੰ ਵੀ ਜੇ ਤੁਸੀਂ ਲਾਇਆ ਧਰਨਾ ਤਾਂ ਤੁਹਾਨੂੰ ਅਸੀਂ ਨੌਕਰੀ ਤੋਂ ਬਾਹਰ ਕੱਢ ਦਾਂਗੇ।
ਤੇ ਮਿਹਨਤ ਕਰਨ ਦਾ ਮੁੱਲ ਤੁਹਾਨੂੰ ਮਿਲ ਗਿਆ ਪੂਰਾ। ਮੈਂ ਤਾਂ ਦੱਸ ਰਹੀ ਸੀ, ਕਹਿੰਦੇ ਸਵੇਰੇ ਛੇ ਵਜੇ ਨਿਕਲ ਜਾਂਦੇ ਸੀ, ਕਹਿੰਦੇ ਘਰ ਘਰ ਵੀ ਬਦਲਾਅ ਲੈ ਕੇ ਆਉਣਾ।
ਨੌਕਰੀਆਂ ਜ਼ਰੂਰ ਦਿੰਦੇ ਆ। ਰੋਜ਼ ਆਪਾਂ ਵੇਖਦੇ ਆ ਵੀ ਉਹ ਦਿੱਲੀ ਤੋਂ ਜੀ ਚੇਅਰਮੈਨ ਲਾਤਾ, ਫਲਾਨੇ ਬੋਰਡ ਦਾ ਚੇਅਰਮੈਨ ਲਾਤਾ, ਉਧਰੋਂ ਲਾਤੇ, ਬਹੁਤ ਬੰਦੇ ਜਿਹੜੇ ਉਧਰੋਂ ਲਾ ਰਹੇ ਉਹਨੂੰ ਸੈੱਟ।
ਪਿਛਲੇ ਤਿੰਨ ਸਾਲ ਤੋਂ ਜਿਹੜੇ ਤੁਸੀਂ ਹਰੇ ਪੈਨ ਦੀ ਗੱਲ ਕੀਤੀ, ਹਰਾ ਪੈਨ ਆ ਚਲਵਾ ਚੱਲਿਆ ਹੋਇਆ ਜੀ ਮੇਰੀਆਂ ਐਪਲੀਕੇਸ਼ਨਾਂ ਦੇ ਉੱਤੇ। ਠੀਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਮ ਨਾਲ ਜੁੜੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਇੱਕ ਪਾਸੇ ਤਾਂ ਪੰਜਾਬ ਸਰਕਾਰ ਇਹ ਵਾਅਦੇ ਕਰ ਰਹੀ ਹੈ ਕਿ ਅਸੀਂ ਘਰ ਘਰ ਰੁਜ਼ਗਾਰ ਦੇ ਰਹੇ ਹਾਂ, ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦੇ ਰਹੇ ਹਾਂ, ਪਰ ਅਫਸੋਸ ਦੀ ਗੱਲ ਕਿ ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ ਉਹਨਾਂ ਤੋਂ ਪੰਜਾਬ ਸਰਕਾਰ ਰੁਜ਼ਗਾਰ ਖੋਹ ਰਹੀ ਹੈ। ਜ਼ਰੂਰੀ ਨਹੀਂ ਹੈਗਾ ਕਿ ਉਹਨਾਂ ਨੂੰ ਘਰੇ ਬਿਠਾ ਰਹੀ ਹੈ, ਪਰ ਇਸ ਤਰੀਕੇ ਨਾਲ ਉਹਨਾਂ ਨਾਲ ਸ਼ੋਸ਼ਣ ਕੀਤਾ ਜਾ ਰਿਹਾ ਕਿ ਜਿਹੜੀ ਉਹਨਾਂ ਦੀ ਤਨਖਾਹ ਹੈ, ਪਹਿਲੀ ਗੱਲ ਤਾਂ ਤਨਖਾਹ ਹੈ ਹੀ ਨਾ ਮਾਤਰ, ਉਹਨਾਂ ਦੇ ਵਿੱਚੋਂ ਵੀ ਵੱਡੇ ਤੌਰ ਤੇ ਕਟੌਤੀ ਕੀਤੀ ਜਾ ਰਹੀ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜਲ ਸਪਲਾਈ ਵਿਭਾਗ ਦੇ ਵਿੱਚ ਠੇਕੇ ਆਧਾਰ ਤੇ ਭਰਤੀ ਕੀਤੀ ਜਾਂਦੀ ਹੈ। ਭਰਤੀ ਕਰਨ ਤੋਂ ਬਾਅਦ ਉਹਨੂੰ ਕਿਹਾ ਜਾਂਦਾ ਕਿ ਤੁਹਾਨੂੰ ਕੁਝ ਸਮੇਂ ਬਾਅਦ ਰੈਗੂਲਰ ਕੀਤਾ ਜਾਵੇਗਾ, ਪਰ ਨਾ ਤਾਂ ਵਿਚਾਰਿਆਂ ਨੂੰ ਰੈਗੂਲਰ ਕੀਤਾ ਗਿਆ ਹੋਇਆ, ਪਰ ਉਲਟ ਮਾਨ ਸਰਕਾਰ ਨੇ ਵੱਡਾ ਐਕਸ਼ਨ ਲੈ ਲਿਆ ਕਿ ਉਹਨਾਂ ਦੀ ਤਨਖਾਹ ਦੇ ਵਿੱਚੋਂ ਵੱਡੀ ਕਟੌਤੀ ਕਰਤੀ। ਮੇਰੇ ਨਾਲ ਦੁਖੀ ਮੁਲਾਜ਼ਮ ਨੇ, ਗੱਲਬਾਤ ਕਰਦੇ ਆ ਕਿ ਇਹ ਹੁਣ ਕਰਨਗੇ ਕੀ, ਕਿਉਂਕਿ ਇਹਨਾਂ ਨੇ ਕਹਿੰਦੇ ਅਸੀਂ ਆਪਦੇ ਘਰ ਵੀ ਬਣਾਏ ਨੇ, ਜਵਾਕਾਂ ਦੀਆਂ ਫੀਸਾਂ ਹੀ ਭਰਨੀਆਂ। ਪਰ ਜਦੋਂ ਤੁਸੀਂ ਮੈਂ ਇਹਨਾਂ ਨਾਲ ਤੁਹਾਡੀ ਗੱਲ ਕਰਵਾਉਂਗਾ ਤੇ ਤੁਸੀਂ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਮੈਂ ਜਗਸੀਰ ਸਿੰਘ, ਸੂਬਾ ਪ੍ਰਧਾਨ ਬਲਾਕ ਕੋਆਰਡੀਨੇਟਰ ਯੂਨੀਅਨ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਤੋਂ। ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਜੀ, ਤੁਸੀਂ ਇੱਕ ਠੇਕਾ ਪ੍ਰਣਾਲੀ ਤਹਿਤ ਲਤਾੜੇ ਹੋਏ ਜੋ ਮਤਲਬ ਕਿ ਕਾਮੇ ਨੇ, ਤੁਸੀਂ ਉਹਨਾਂ ਕੋਲ ਅਪਰੋਚ ਕੀਤੀ ਹੈ, ਸਾਡਾ ਦੁੱਖ ਸੁਣਨ ਆਏ ਹੋ ਤੇ ਦੁੱਖ ਸਾਡਾ ਸਰਕਾਰ ਤੱਕ ਪਹੁੰਚਾਉਣ ਲਈ ਪਹੁੰਚੇ ਹੋ।
ਬਾਈ ਜੀ, ਜਿਸ ਤਰੀਕੇ ਨਾਲ ਭਰਤੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਤੁਹਾਨੂੰ ਠੇਕੇਦਾਰ ਤੇ ਭਰਤੀ ਕਰ ਲਿਆ, ਕਹਿੰਦੇ ਬਾਦਲ ਸਰਕਾਰ ਵੀ ਰਹਿ ਗਈ, ਚੰਨੀ ਸਰਕਾਰ ਵੀ ਰਹਿ ਗਈ ਤੇ ਕੈਪਟਨ ਸਰਕਾਰ ਵੀ ਰਹਿ ਗਈ।
ਹਾਂਜੀ, ਰਾਈਟ,
ਪਹਿਲਾ ਸਵਾਲ ਤਾਂ ਇਹੀ ਬਣਦਾ ਕਿ ਤੁਹਾਨੂੰ ਪੱਕੇ ਕੀਤੇ ਨਹੀਂ ਗਿਆ।
ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਵੀ ਤੁਸੀਂ ਤਿੰਨ ਸਰਕਾਰਾਂ ਦੀ ਗੱਲ ਕੀਤੀ ਹੈ ਜੀ, ਅਕਾਲੀ ਸਰਕਾਰ ਦੀ ਗੱਲ ਕੀਤੀ ਆ ਤੇ ਕੈਪਟਨ ਸਾਹਿਬ ਦੀ ਸਰਕਾਰ ਦੀ, ਚੰਨੀ ਸਰਕਾਰ ਦੀ। ਤੇ ਸਾਰੀਆਂ ਸਰਕਾਰਾਂ ਨੇ ਵੱਡੇ ਵੱਡੇ ਬੈਨਰ ਲਾਏ ਸੀ ਸ਼ਹਿਰਾਂ ਦੇ ਵਿੱਚ ਵੀ ਕੱਚੇ ਕਾਮੇ ਪੱਕੇ ਕਰਤੇ ਆ। ਅਕਾਲੀ ਕਹਿੰਦੇ ਸੈਂਤੀ ਹਜ਼ਾਰ ਕਰਤੇ, ਫਿਰ ਚੰਨੀ ਸਾਹਿਬ ਆ ਗਏ, ਉਹ ਕਹਿੰਦੇ ਅਸੀਂ ਚੌਂਤੀ ਹਜ਼ਾਰ ਕਰਤੇ, ਤੇ ਭਗਵੰਤ ਮਾਨ ਜੀ ਨੇ ਹੱਦ ਹੀ ਕਰਤੀ। ਇਹਨਾਂ ਦਾ ਕੋਈ ਮਤਲਬ ਕਿ ਸ਼ਹਿਰ ਕੀ ਪਿੰਡਾਂ ਦੇ ਕੋਨੇ ਵੀ ਨਹੀਂ ਛੱਡੇ, ਜਿੱਥੇ ਕੰਧਾਂ ਤੇ ਵੀ ਲਿਖਾਤਾ ਵੀ ਅਸੀਂ ਤਾਂ ਵੀ ਕੱਚਾ ਬੰਦਾ ਕੋਈ ਰਹਿਣ ਨਹੀਂ ਦਿੱਤਾ, ਸਾਰੇ ਪੱਕੇ ਕਰਤੇ। ਤੇ ਅਸੀਂ ਤਕਰੀਬਨ ਤਿੰਨ ਸਾਲਾਂ ਤੋਂ ਉਹਨਾਂ ਦਰ ਤੇ ਧੱਕੇ ਖਾਈ ਜਾਂਦੇ ਆ ਵੀ ਭਾਈ ਅਸੀਂ ਜਦੋਂ ਪਹਿਲੀ ਵਾਰ ਗਏ ਸੀਗੇ, ਆਪਣੇ ਹੁਣ ਐਮਪੀ ਸਾਹਿਬ ਬਣ ਗਏ ਨੇ, ਆਪਣੇ ਐਮਪੀ ਮੀਤ ਹੇਅਰ ਜੀ, ਉਹਨਾਂ ਨੂੰ ਅਸੀਂ ਚੰਡੀਗੜ੍ਹ ਮਿਲੇ, ਕਹਿੰਦੇ ਯਾਰ ਅਸੀਂ ਤੁਹਾਡੇ ਵਰਗੇ ਤਾਂ ਬੰਦੇ ਭਾਲਦੇ ਫਿਰਦੇ ਆਂ ਵੀ ਤੁਸੀਂ ਸਾਨੂੰ ਮਿਲ ਨਹੀਂ ਰਹੇ। ਅਸੀਂ ਆਖਿਆ ਜੀ ਪ੍ਰੋਪਰ ਚੈਨਲ ਰੋਸਟਰ ਬਣਾ ਕੇ ਭਰਤੀ ਕੀਤੀ ਗਈ ਹੈ, ਜਲ ਸਪਲਾਈ ਸ਼੍ਰੇਣੀ ਵਿਭਾਗ ਦੇ ਵਿੱਚ ਅਖਬਾਰਾਂ ਤੇ ਇਸ਼ਤਿਹਾਰ ਬਕਾਇਦਾ ਦੇ ਕੇ ਪਰਸੈਂਟੇਜ ਦੇ ਆਧਾਰ ਤੇ ਮਤਲਬ ਕਿ ਵੀ ਭਰਤੀ ਕੀਤੀ ਗਈ, ਉਹਦੇ ਤਹਿਤ ਭਰਤੀ ਹੋਏ ਆ। ਅਸੀਂ ਦਰ ਦਰ ਧੱਕੇ ਖਾਂਦੇ ਪਰ ਸਾਡੀ ਕੋਈ ਗੱਲ ਹੀ ਨਹੀਂ ਸੁਣ ਰਿਹਾ। ਇਹ ਸਰਕਾਰ ਨੇ ਕੀ ਕੀਤਾ ਵੀ ਨਾ ਤਾਂ ਅਕਾਲੀ ਸਰਕਾਰ ਨੇ ਪੱਕਿਆ ਕੀਤਾ, ਨਾ ਸਾਨੂੰ ਪੱਕਿਆ ਕੀਤਾ ਕੈਪਟਨ ਸਰਕਾਰ ਨੇ ਤੇ ਨਾ ਚੰਨੀ ਸਰਕਾਰ ਨੇ। ਫੇਰ ਆਪਣੀ ਸਰਕਾਰ ਆ ਗਈ ਮਾਨ ਸਾਹਿਬ ਦੀ, ਇਹਨਾਂ ਨੇ ਤਾਂ ਵਾਅਦੇ ਕਰਕੇ ਆਏ ਸੀ ਵੀ ਅਸੀਂ ਕੱਚੇ ਬੰਦੇ ਸਾਰੇ ਪੱਕੇ ਕਰ ਦੇਣੇ ਆ। ਉਲਟ ਕੀ ਹੋਇਆ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੀ ਨਵੀਂ ਭਰਤੀ ਕੀਤੀ ਗਈ, ਉਹਦੇ ਵਿੱਚ ਸਾਡੇ ਨਵੇਂ B R C, C D S, I C ਆਏ। ਇੱਕੀ ਦੇ ਵਿੱਚ ਜਦੋਂ ਅਸੀਂ ਇੱਥੇ ਆਏ ਤੇ ਬਾਈ ਤੇ ਤੇਈਵਾਂ ਵਰ੍ਹਾ ਜਦੋਂ ਚੱਲਿਆ, ਇੱਕ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਸਾਨੂੰ ਨਾ ਮਾਤਰ ਤਨਖਾਹ ਮਿਲਦੀ ਸੀ, ਮਾਮੂਲੀ ਤਨਖਾਹ ਮਿਲਦੀ ਸੀ, ਉਹਦੇ ਵਿੱਚ ਇਹਨਾਂ ਨੇ ਜਿਹੜੇ ਸਾਨੂੰ ਭੱਤੇ ਮਿਲਦੇ ਸੀ, ਇੱਕ ਸਾਨੂੰ ਭੱਤਾ ਸਫਰੀ ਭੱਤਾ ਮਿਲਦਾ ਸੀ ਤਿੰਨ ਹਜ਼ਾਰ ਰੁਪਈਆ ਪ੍ਰਤੀ ਮਹੀਨਾ, ਦੋ ਸੌ ਪੰਜਾਹ ਰੁਪਏ ਸਾਨੂੰ ਮਿਲਦਾ ਸੀ ਮੋਬਾਇਲ ਅਲਾਉਂਸ ਤੇ ਪੰਜ ਸੌ ਰੁਪਈਆ ਸਪੈਸ਼ਲ ਅਲਾਉਂਸ ਮਿਲਦਾ ਸੀ। ਉਹ ਤੇ ਮਾਰਤਾ ਕੱਟ ਕੱਟ ਮਾਰ ਕੇ ਕਹਿੰਦੇ ਭਾਈ ਤੁਹਾਨੂੰ ਤਾਂ ਅਸੀਂ ਤਨਖਾਹ ਦੇ ਰਹੇ ਹਾਂ ਬਹੁਤ ਜ਼ਿਆਦਾ, ਵੀ ਗਲਤ ਦਿੱਤੀ ਗਈ। ਕੀ ਪਤਾ ਸਰਕਾਰ ਨੇ ਕੀ ਇਹਨਾਂ ਮਤਲਬ ਕਿ ਬਣਾਇਆ ਆਪਦਾ ਦਾਇਰਾ, ਕੱਟ ਮਾਰ ਕੇ ਇਹਨਾਂ ਨੇ ਖਜ਼ਾਨੇ ਭਰੇ ਆ। ਇਹ ਖਜ਼ਾਨੇ ਭਰਨ ਵਾਲੀ ਸਰਕਾਰ ਸਾਡੇ ਲਈ ਖੋਖਲੇ ਇਹਨਾਂ ਦੇ ਵਾਅਦੇ ਨਿਕਲਿਆ ਜੀ। ਸਾਨੂੰ ਇਹਨਾਂ ਨੇ ਕੋਈ ਪੱਕਿਆ ਨਹੀਂ ਕੀਤਾ। ਅਸੀਂ ਤਕਰੀਬਨ ਇਹਨਾਂ ਨੇ ਸਾਡੇ ਇੱਕ ਡਾਟਾ ਲੈ ਲਿਆ ਵੀ ਤੁਹਾਡਾ ਡਾਟਾ ਕਰਤਾ ਆਨਲਾਈਨ ਜੀ, ਤੁਹਾਨੂੰ ਅਸੀਂ ਰੈਗੂਲਰ ਕਰ ਦਾਂਗੇ। ਉਹਦੇ ਉਲਟੇ ਇਹਨਾਂ ਨੇ ਸਾਡੇ ਭੱਤੇ ਕੱਟ ਕੇ ਸਾਡੀ ਜਿਹੜੀ ਤਨਖਾਹ ਹੈਗੀ ਉਹ ਤੇ ਬਿਲਕੁਲ ਕੱਟ ਮਾਰਤਾ। ਇਹ ਸਾਰੇ ਜਿਹੜੇ ਸਟੇਜਾਂ ਤੋਂ ਬੋਲੇ ਗਏ ਮਾਨ ਸਾਹਿਬ ਦੇ ਦਾਅਵੇ ਖੋਖਲੇ ਹੋਏ।
ਅੱਛਾ ਚਲੋ ਬਾਈ ਜੀ, ਕਿੰਨੀ ਕਿੰਨੀ ਤਨਖਾਹ ਕੱਟ ਲਈ? ਸਰਕਾਰ ਤਾਂ ਕਹਿੰਦੀ ਸੀ ਰੁਜ਼ਗਾਰ ਦੇਤਾ, ਤੇ ਬਾਈ ਜੀ ਮੈਨੂੰ ਦੱਸ ਰਹੇ ਸੀ, ਕਹਿੰਦੇ ਤਨਖਾਹ ਹੀ ਵੀਹ ਇੱਕੀ ਹਜ਼ਾਰ ਚ ਹੀ, ਉਹਦੇ ਇੱਕੀ ਹਜ਼ਾਰ ਦੇ ਵਿੱਚੋਂ ਕਹਿੰਦੇ ਛੇ ਹਜ਼ਾਰ ਰੁਪਈਆ ਕੱਟ ਲਿਆ।
ਹਾਂ, ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨੇ ਜੀ ਪੰਦਰਾਂ ਹਜ਼ਾਰ ਪਲੱਸ ਤਿੰਨ ਹਜ਼ਾਰ ਰੁਪਈਆ ਸਫਰੀ ਭੱਤਾ ਦਿੱਤਾ ਸੀ ਤੇ ਬਾਕੀ ਪੰਦਰਾਂ ਹਜ਼ਾਰ ਹੀ ਰਹਿ ਗਿਆ ਜੀ। ਤੇ ਜੇ ਤੇ ਕੱਟ ਦੀ ਗੱਲ ਕਰੀ ਚੱਲ ਗਏ, ਜਦੋਂ ਅਸੀਂ ਥੋੜ੍ਹਾ ਜਿਹਾ ਵੀਹ ਹਜ਼ਾਰ ਤੇ ਵੀ ਨਹੀਂ ਪਹੁੰਚੇਗੇ, ਕੱਟ ਜਾਂ ਮਾਰ ਕੇ ਉੱਥੇ ਫੇਰ ਲਿਆਉਂਦੇ ਆ ਜੀ। ਹੁਣ ਇਹਨਾਂ ਨੇ ਮੰਨ ਲਓ ਵੀ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਵਿੱਚ ਇਹਨਾਂ ਸੈਂਤੀ ਸੌ ਪੰਜਾਹ ਰੁਪਏ ਦਾ ਕੱਟ ਮਾਰਿਆ ਸੀ। ਜੇ ਬਾਈ ਵਿੱਚ ਆ ਕੇ ਗੱਲ ਕਰੀਏ, ਤੇਈ ਵਿੱਚ ਪੈ ਗਏ, ਅੱਜ ਸਤਵੰਜਾ ਸੌ ਰੁਪਈਆ ਪ੍ਰਤੀ ਮਹੀਨਾ ਕੱਟ ਮਾਰਤਾ ਜੀ ਇਹਨਾਂ ਨੇ। ਅਸੀਂ ਕਿੱਥੋਂ ਆਪਦੇ ਬਜ਼ੁਰਗ ਮਾਤਾ ਪਿਤਾ ਨੂੰ ਦਵਾਈਆਂ ਦਵਾਵਾਂਗੇ, ਕਿੱਥੋਂ ਅਸੀਂ ਆਪਦੇ ਬੱਚਿਆਂ ਦੀਆਂ ਫੀਸਾਂ ਭਰਾਂਗੇ, ਕਿਵੇਂ ਅਸੀਂ ਸਰਵਾਈਵ ਕਰਾਂਗੇ? ਕਿਉਂਕਿ ਜਿਹੜੀ ਸਾਡੀ ਨੌਕਰੀ ਹੈ ਉਹ ਪਿੰਡਾਂ ਦੇ ਨਾਲ ਜੁੜੀ ਹੋਈ ਹੈ। ਅਸੀਂ ਪਿੰਡਾਂ ਦੇ ਸਰਪੰਚਾਂ ਕੋਲੇ ਜਾਂਦੇ ਹਾਂ, ਪਿੰਡਾਂ ਦੇ ਆਮ ਲੋਕਾਂ ਕੋਲੇ ਜਾਂਦੇ ਹਾਂ, ਜਿਨ੍ਹਾਂ ਨੂੰ ਸਾਫ਼ ਪੀਣ ਵਾਲੇ ਪਾਣੀ ਸੰਬੰਧੀ ਅਸੀਂ ਸੁਚੇਤ ਕਰਦੇ ਹਾਂ, ਜਾਗਰੂਕ ਕਰਦੇ ਹਾਂ। ਹਰ ਰੋਜ਼ ਸਵੇਰੇ ਅਸੀਂ ਨਿਕਲਦੇ ਹਾਂ, ਸੜਕਾਂ 'ਤੇ ਨਿਕਲਦੇ ਹਾਂ ਜੀ। ਨਾ ਸਾਨੂੰ ਕੋਈ ਮੈਡੀਕਲ ਅਲਾਉਂਸ ਦਿੱਤਾ ਜਾ ਰਿਹਾ, ਨਾ ਸਾਨੂੰ ਕੋਈ E S I E P F ਨਹੀਂ ਦਿੱਤਾ ਜਾ ਰਿਹਾ, ਸਗੋਂ ਸਾਡੀ ਹੋਰ ਸੰਘੀ ਘੁੱਟੀ ਜਾ ਰਹੀ ਹੈ ਸਰਕਾਰ ਵੱਲੋਂ। ਇਹ ਸਰਕਾਰ ਜਿਹੜੀ ਆਮ ਲੋਕਾਂ ਦੀ ਸਰਕਾਰ ਸੀ, ਇਹ ਖਾਸ ਲੋਕਾਂ ਦੀ ਬਣ ਕੇ ਰਹਿ ਗਈ ਜੀ।
ਇਹ ਤਾਂ ਕਹਿੰਦੇ ਬੇਰੁਜ਼ਗਾਰੀ ਖਤਮ ਕਰਤੀ।
ਨਾ ਬੇਰੁਜ਼ਗਾਰੀ ਕਿੱਥੇ ਖਤਮ ਕਰਤੀ, ਤਾਂ ਵੱਡੇ ਪੱਧਰ ਤੇ ਤਾਂ ਇਹ ਦਬਕੇ ਮਾਰ ਰਹੇ ਆ ਸਾਨੂੰ ਵੀ ਜੇ ਤੁਸੀਂ ਲਾਇਆ ਧਰਨਾ ਤਾਂ ਤੁਹਾਨੂੰ ਅਸੀਂ ਨੌਕਰੀ ਤੋਂ ਬਾਹਰ ਕੱਢ ਦਾਂਗੇ। ਪਹਿਲਾਂ ਸਾਡੇ ਇਹਨਾਂ ਨੇ ਘੱਟ ਨੰਬਰ ਲਾ ਕੇ ਚਾਰ ਪੰਜ ਬੰਦੇ ਨੌਕਰੀ ਤੋਂ ਬਾਹਰ ਕੱਢਤੇ। ਇੱਕ ਸਾਡੇ ਨਾਲ ਹੀ ਖੜਿਆ ਅੱਜ ਵਿਚਾਰਾ ਪੀੜਤ, ਉਹ ਤੁਰਿਆ ਫਿਰਦਾ ਪਿਛਲੇ ਦੋ ਤਿੰਨ ਸਾਲਾਂ ਤੋਂ, ਉਹਦੇ ਪੰਜ ਤੋਂ ਨੰਬਰ ਘਟਾ ਕੇ ਕਰਕੇ ਚਾਰ ਕਾਗਜ਼ਾਂ ਵਿੱਚ ਆਪਣੇ ਆਪ ਹੀ ਅੰਦਰ ਹੀ ਘਾਲਾ ਮਾਲਾ ਕਰੀ ਜਾਂਦੇ ਆ।
ਕਹਿੰਦੇ ਨੌਕਰੀ ਦੇਵਾਂਗੇ ਅਸੀਂ, ਬੇਰੁਜ਼ਗਾਰ ਰੱਖਣ ਹੀ ਨਹੀਂ ਦੇਣਾ।
ਨੌਕਰੀ ਦਾ ਕੋਈ ਨਾ ਨਾ, ਮੈਨੂੰ ਲੱਗਦਾ ਇਹਨਾਂ ਨੇ ਕੋਈ ਮੁਲਾਜ਼ਮ ਰਹਿਣ ਹੀ ਨਹੀਂ ਦੇਣਾ। ਮੈਨੂੰ ਤਾਂ ਇਹ ਲੱਗ ਰਿਹਾ ਵੀ ਮਹਿਕਮੇ 'ਚ ਇਹਨਾਂ ਨੇ ਕੋਈ ਮੁਲਾਜ਼ਮ ਰਹਿਣ ਨਹੀਂ ਦੇਣਾ, ਕਿਉਂਕਿ ਦੇਖੋ ਨਾ ਤਾਂ ਕੋਈ ਨਵੀਆਂ ਭਰਤੀਆਂ, ਨਾ ਮਾਤਰ ਭਰਤੀਆਂ ਆਈਆਂ ਨੇ। ਚੰਨੀ ਸਾਹਿਬ ਵਾਲੀਆਂ ਭਰਤੀਆਂ ਅਜੇ ਕੋਰਟਾਂ 'ਚ ਤੁਰੀਆਂ ਫਿਰਦੀਆਂ ਨੇ, ਉਹ ਵੀ ਨਹੀਂ ਅਜੇ ਤੱਕ ਕੰਪਲੀਟ ਹੋਈਆਂ। ਉਹ ਵੀ ਜਿਹੜੇ ਮਤਲਬ ਕਿ ਬੇਰੁਜ਼ਗਾਰ ਇੱਥੋਂ ਦੇ ਵਿਚਾਰੇ ਪੰਜਾਬ ਦੇ ਹੈਗੇ ਨੇ ਮੁੰਡੇ ਕੁੜੀਆਂ, ਉਹ ਕੋਰਟਾਂ ਜਾ ਜਾ ਕੇ ਯੂਨੀਅਨ ਪੱਧਰ 'ਤੇ ਜੇ ਕਿਤੇ ਧਰਨਾ ਲਾਉਂਦੇ ਉਹਨਾਂ ਨੂੰ ਕੁੱਟ ਦਿੰਦੇ ਆ। ਆਪਦੀ ਸਰਕਾਰ ਧਰਨੇ ਲਾਲਾ ਬਣਾ ਲਈ, ਤੇ ਜੇ ਕੋਈ ਧਰਨਾ ਲਾ ਕੇ ਯੂਨੀਅਨ ਮੰਗ ਪ੍ਰਦਰਸ਼ਨ ਕਰਕੇ ਆਪਦੀਆਂ ਮੰਗਾਂ ਮਨਾਉਣੀ ਚਾਹੁੰਦੀ ਹੈ ਤਾਂ ਉਹਨੂੰ ਇਹ ਕੁੱਟਮਾਰ ਕਰਦੇ ਆ।
ਬਾਈ ਜੀ, ਕੀ ਲੱਗਦਾ ਬਦਲਾਅ ਆ ਗਿਆ? ਕਹਿੰਦੇ ਮੈਂ ਤਾਂ ਸੁਣ ਰਿਹਾ ਸੀ ਆਫ ਕੈਮਰਾ, ਕਹਿੰਦੇ ਤੁਸੀਂ ਬਹੁਤ ਜ਼ੋਰ ਲਾਇਆ ਸੀ ਬਦਲਾਅ ਖਾਤਰ।
ਬਿਲਕੁਲ ਜੀ, ਕੋਈ ਬਦਲਾਅ ਨਹੀਂ ਆਇਆ। ਕੱਲੇ ਹੋਰਡਿੰਗ ਹੀ ਦੱਸ ਰਹੇ ਆ ਜਾਂ ਵੱਡੇ ਵੱਡੇ ਫਲੈਕਸ ਦੱਸ ਰਹੇ ਆ ਕਿ ਪੰਜਾਬ ਦੇ ਵਿੱਚ ਬਹੁਤ ਬਦਲਾਅ ਆ ਗਿਆ। ਦੇਖੋ, ਨਸ਼ਾ ਉਵੇਂ ਦੇ ਉਵੇਂ ਚੱਲ ਰਿਹਾ ਹੈ, ਜੋ ਵੀ ਹੋਰ ਭ੍ਰਿਸ਼ਟਾਚਾਰ ਆ, ਕਰਪਸ਼ਨ ਆ, ਉਹ ਵੀ ਉਵੇਂ ਚੱਲ ਰਹੀ ਹੈ। ਕਿਤੇ ਕੋਈ ਪਟਵਾਰੀ ਫੜਿਆ ਜਾਂਦਾ, ਕਿਤੇ ਕੋਈ ਹੋਰ ਕਲਰਕ ਫੜਿਆ ਜਾਂਦਾ, ਦਫ਼ਤਰੀ ਕਲਰਕ ਪੈਸੇ ਲੈਂਦਾ, ਉਹ ਸਿਸਟਮ ਵੀ ਉਵੇਂ ਚੱਲ ਰਿਹਾ। ਖੈਰ, ਆਪਾਂ ਆਪਣੇ ਮੁੱਦੇ ਤੇ ਆਉਂਦੇ ਆ ਕਿ ਜਿਹੜੀ ਇਹ ਸਰਕਾਰ ਹੈ, ਇਹ ਰੱਜ ਕੇ ਠੇਕਾ ਮੁਲਾਜ਼ਮਾਂ ਦਾ, ਕੱਚੇ ਮੁਲਾਜ਼ਮਾਂ ਦਾ ਰੱਜ ਕੇ ਸ਼ੋਸ਼ਣ ਕਰ ਰਹੀ ਹੈ। ਕੋਈ ਇਹਨਾਂ ਨੂੰ ਡਰ ਨਹੀਂ ਕਿ ਇਹ ਜਿਹੜਾ ਮਤਲਬ ਵਰਗ ਹੈਗਾ, ਕਮਜ਼ੋਰ ਵਰਗ ਲਾ ਲਓ ਇੱਕ ਤਰ੍ਹਾਂ ਦਾ, ਜਿਹੜਾ ਆਪਣੇ ਪਰਿਵਾਰ ਨੂੰ ਸਹੀ ਸਮਾਂ ਨਹੀਂ ਦੇ ਸਕਦਾ, ਆਪਣੇ ਪਰਿਵਾਰ ਦਾ ਸਹੀ ਪਾਲਣ ਪੋਸ਼ਣ ਨਹੀਂ ਕਰ ਸਕਦਾ, ਉਸ ਮੁਲਾਜ਼ਮ ਵਰਗ ਦਾ, ਬਿਲਕੁਲ ਠੇਕਾ ਮੁਲਾਜ਼ਮ ਕੱਚਾ ਵਰਗ, ਉਹਨਾਂ ਦਾ ਰੱਜ ਕੇ ਸ਼ੋਸ਼ਣ ਹੋ ਰਿਹਾ। ਜਿਹੜੇ ਦੂਸਰੇ ਆ ਵੱਡੇ ਮੁਲਾਜ਼ਮ, ਉਹਨਾਂ ਦਾ ਦਸ ਪਰਸੈਂਟ ਇਨਕਰੀਮੈਂਟ ਹਰ ਸਾਲ ਲੱਗਦਾ, ਉਹਨਾਂ ਦੀ ਏ ਸੀ ਆਰ ਵੀ ਵਧੀਆ ਜਾਂਦੀ ਆ, ਉਹਨਾਂ ਦਾ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਇਆ ਜਿਹੜਾ ਐਨੂਅਲੀ ਇਨਕਰੀਜ਼ ਹੈ, ਹਰ ਸਾਲ ਵਾਧਾ ਹੁੰਦਾ, ਤੇ ਇੱਧਰ ਹਜ਼ਾਰ ਦੋ ਹਜ਼ਾਰ ਰੁਪਏ ਦੇਣ ਦੇ ਮਾਰੇ ਵੀ ਇਨਕਰੀਮੈਂਟ ਘੱਟ ਰਿਹਾ। ਮੈਂ ਗੱਲ ਕਰਦਾ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਜਿਹੜਾ ਸਾਨੂੰ ਸਫਰੀ ਭੱਤਾ ਮਿਲਦਾ ਸੀਗਾ ਤਿੰਨ ਹਜ਼ਾਰ ਤੇ ਚਾਰ ਹਜ਼ਾਰ ਰੁਪਇਆ, ਉਹ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਕੱਟਿਆ। ਅਸੀਂ ਲਿਖਤੀ ਰੂਪ 'ਚ ਮੰਗ ਪੱਤਰਾਂ ਦੇ ਰਾਹੀਂ ਮਾਨਯੋਗ ਐਚ ਓ ਡੀ ਸਾਹਿਬ ਉਹਨਾਂ ਅੱਗੇ ਬੇਨਤੀਆਂ ਕੀਤੀਆਂ, ਪ੍ਰਿੰਸੀਪਲ ਸੈਕਟਰੀ ਸਾਹਿਬ ਉਹਨਾਂ ਅੱਗੇ ਬੇਨਤੀਆਂ ਕੀਤੀਆਂ, ਸਿਵਾਏ ਲਾਰੇ ਦੇ ਕੁਝ ਨਹੀਂ ਮਿਲਿਆ। ਤੁਸੀਂ ਸਾਡਾ ਵੀ ਦੇਖੋ ਕਿ ਅਸੀਂ ਜਿਹੜਾ ਸਾਡਾ ਕੰਮ ਸੀ, ਸਾਡਾ ਕੰਮ ਆ ਪਿੰਡ ਦੇ ਲੋਕਾਂ ਨੂੰ ਸਾਡੇ ਵਾਟਰ ਵਾਟਰ ਵਰਕਸ ਦੇ ਰਾਹੀਂ ਸਾਫ਼ ਸੁਥਰਾ ਪਾਣੀ ਪੀਣ ਯੋਗ ਮੁਹੱਈਆ ਕਰਵਾਉਣਾ। ਜਦੋਂ ਵੀ ਅਸੀਂ ਇੱਧਰੋਂ ਧਿਆਨ ਦੇਣੋਂ ਘੱਟ ਕਰ ਦਈਏ ਜਾਂ ਅਵੇਸਲੇ ਹੋ ਜਾਈਏ, ਤਾਂ ਇਹ ਸਪਲਾਈਆਂ ਨਿਰਵਿਘਨ ਨਹੀਂ ਰਹਿੰਦੀਆਂ, ਇਹ ਸਪਲਾਈਆਂ ਪ੍ਰਭਾਵਿਤ ਹੋ ਜਾਂਦੀਆਂ। ਲੇਕਿਨ ਅਸੀਂ ਸੋਚਿਆ ਜੇ ਸਰਕਾਰ ਨੇ ਤਿੰਨ ਹਜ਼ਾਰ ਰੁਪਏ ਜਾਂ ਚਾਰ ਹਜ਼ਾਰ ਰੁਪਏ ਦਾ ਕੱਟ ਲਾਇਆ, ਤਾਂ ਅਸੀਂ ਇਸ ਕੰਮ ਨੂੰ ਫਿਰ ਵੀ ਚੱਲਦਾ ਰੱਖੀਏ। ਅਸੀਂ ਜਿਹੜਾ ਵੀ ਪੈਸਾ ਮਿਲਦਾ ਸੀ ਸਾਨੂੰ ਜਿੰਨਾ ਕੁ ਮਿਹਨਤਾਨਾ, ਉਹਦੇ ਵਿੱਚੋਂ ਪੰਜ ਪੰਜ ਛੇ ਛੇ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਆਪਣੀਆਂ ਜੇਬਾਂ ਦੇ ਵਿੱਚੋਂ ਪੈਟਰੋਲ ਖਰਚ, ਡੀਜ਼ਲ ਖਰਚ ਜਾਂ ਬੱਸ ਟਿਕਟਾਂ ਲਾ ਲਓ, ਉਹਦੇ ਰਾਹੀਂ ਖਰਚਾ ਕਰਦੇ ਰਹੇ। ਲੇਕਿਨ ਸਰਕਾਰ ਨੇ ਫਿਰ ਵੀ ਧਿਆਨ ਨਹੀਂ ਦਿੱਤਾ, ਨਾਲੇ ਪੀੜਤ ਵਰਗ ਸੀ। ਫਿਰ ਵੀ ਉੱਨੀ ਪੰਜ ਦੋ ਹਜ਼ਾਰ ਪੱਚੀ ਨੂੰ ਜਿਹੜਾ ਸਾਡਾ ਸਾਲਾਨਾ ਵਾਧਾ, ਹਰ ਸਾਲ ਸਾਡਾ ਕੰਟਰੈਕਟਰ ਵਾਧਾ, ਉਹ ਜਾਰੀ ਤਾਂ ਕਰ ਦਿੱਤਾ, ਉਹਦੇ ਵਿੱਚ ਜਿਹੜਾ ਸਾਡਾ ਸਾਲਾਨਾ ਵਾਧਾ ਸੀ ਉਹ ਬੰਦ ਕਰਤਾ, ਜਿਸ ਨਾਲ ਸਾਨੂੰ ਭਾਰੀ ਰੋਸ ਜਾਗਿਆ। ਅਸੀਂ ਇਸ ਰੋਸ ਦੇ ਤਹਿਤ ਹੀ ਜਿਹੜਾ ਅਠਾਈ ਪੰਜ ਦੋ ਹਜ਼ਾਰ ਪੱਚੀ ਨੂੰ ਐਚ ਓ ਡੀ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਰੱਖਿਆ, ਉਹ ਬਿਲਕੁਲ ਜਾਇਜ਼ ਰੱਖਿਆ।
ਬਾਈ ਜੀ, ਬਾਈ ਜੀ ਦੱਸ ਰਹੇ ਸੀ, ਕਹਿੰਦੇ ਤੁਸੀਂ ਬਹੁਤ ਮਿਹਨਤ ਕੀਤੀ ਹੈ, ਕਹਿੰਦੇ ਮਿਹਨਤ ਕਰਨ ਦਾ ਮੁੱਲ ਤੁਹਾਨੂੰ ਮਿਲ ਗਿਆ ਪੂਰਾ। ਮੈਂ ਤਾਂ ਦੱਸ ਰਹੇ ਸੀ, ਕਹਿੰਦੇ ਸਵੇਰੇ ਛੇ ਵਜੇ ਨਿਕਲ ਜਾਂਦੇ ਸੀ, ਕਹਿੰਦੇ ਘਰ ਘਰ ਵੀ ਬਦਲਾਅ ਲੈ ਕੇ ਆਉਣਾ।
ਵੇਖੋ ਜੀ, ਸਿਆਣੇ ਕਹਿੰਦੇ ਵੀ ਜਾਂ ਤਾਂ ਰਾਹ ਪਏ ਤੋਂ ਜਾਣੀਏ ਜਾਂ ਵਾਹ ਪਏ ਤੋਂ ਜਾਣੀਏ। ਵਾਹ ਜਦੋਂ ਸਾਡਾ ਹੁਣ ਪੈ ਗਿਆ ਤਾਂ ਸਾਨੂੰ ਹੁਣ ਪਤਾ ਲੱਗਦਾ ਵੀ ਜਿਹੜਾ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਜਾਂ ਇਹਨਾਂ ਦੇ ਹੱਕ 'ਚ ਅਸੀਂ ਬਦਲਾਅ ਦੇ ਹੱਕ 'ਚ ਸੀਗੇ, ਸਾਨੂੰ ਹੁਣ ਕਿਤੇ ਨਾ ਕਿਤੇ ਲੱਗਦਾ ਵੀ ਉਹ ਸਾਡੀ ਬਹੁਤ ਵੱਡੀ ਗਲਤੀ ਸੀ। ਉਹ ਗਲਤੀ ਅਸੀਂ ਭੁਗਤ ਰਹੇ ਹਾਂ, ਅਸੀਂ ਨਹੀਂ ਭੁਗਤ ਰਹੇ, ਨਾਲ ਸਾਡਾ ਜਿਹੜਾ ਪਰਿਵਾਰ ਉਹ ਵੀ ਭੁਗਤ ਰਿਹਾ। ਕਿਉਂਕਿ ਦੇਖਿਆ ਜਾਵੇ ਗਿਆਰਾਂ ਦੇ ਵਿੱਚ ਸਾਨੂੰ ਬਾਹਠ ਸੌ ਪੰਜਾਹ ਰੁਪਇਆ ਦੇ ਕੇ ਇਹਨਾਂ ਨੇ ਰੱਖਿਆ ਸੀ। ਉਦੋਂ ਤੋਂ ਜੇ ਮਹਿੰਗਾਈ ਦਰ ਆਪਾਂ ਚੈੱਕ ਕਰੀਏ ਦੋ ਹਜ਼ਾਰ ਪੱਚੀ ਤੱਕ ਤਾਂ ਉਹ ਬਹੁਤ ਦੂਰ ਤੱਕ ਚਲੀ ਗਈ। ਪਰ ਸਾਡੀ ਸੈਲਰੀ ਜਿਹੜੀ ਬਹੁਤ ਥੋੜ੍ਹੀ ਹੈ, ਉਹਨੂੰ ਵਧਾਉਣ ਦੀ ਬਜਾਏ ਸਾਨੂੰ ਕੋਈ ਨਵਾਂ ਤਾਂ ਦਿੱਤਾ ਨਹੀਂ ਇਹਨਾਂ ਨੇ। ਅਸੀਂ ਇਹ ਤੋਂ ਪਹਿਲਾਂ ਕਿ ਕੁਛ ਇਹਨਾਂ ਤੋਂ ਨਵਾਂ ਮੰਗੀਏ, ਇਹਨਾਂ ਨੇ ਜਿਹੜਾ ਸਾਨੂੰ ਮਿਲ ਰਿਹਾ ਸੀ ਉਹਦੇ ਵਿੱਚੋਂ ਹੀ ਕੱਟ ਲਾਤਾ। ਇਹ ਸਾਡਾ ਸਬਰ ਪਰਖ ਰਹੇ ਹੈ, ਪਰ ਹਰੇਕ ਚੀਜ਼ ਦਾ ਟਾਈਮ ਹੁੰਦਾ, ਲਿਮਟ ਹੁੰਦੀ ਹੈ। ਹੁਣ ਉਹ ਸਾਡਾ ਸਬਰ ਟੁੱਟ ਗਿਆ ਜੀ।
ਇਹ ਤਾਂ ਕਹਿੰਦੇ ਸੀ ਆਮ ਘਰਾਂ ਦੇ ਆ, ਆਮ ਘਰਾਂ ਦੇ ਧੀਆਂ ਪੁੱਤਾਂ ਨੌਕਰੀਆਂ ਦੇਵਾਂਗੇ, ਪਰ ਇਹ ਹੋਇਆ ਉਹ ਉਲਟ ਰਿਹਾ, ਜਿਨ੍ਹਾਂ ਨੂੰ ਦਿੱਤੀਆਂ ਉਹ ਤੋਂ ਵੀ ਅੱਧ ਵਿਚਾਲੇ ਖੋਹ ਰਹੇ ਨੇ। ਤਾਂ
ਦੇਖੋ ਜੀ, ਨੌਕਰੀਆਂ ਜ਼ਰੂਰ ਦਿੰਦੇ ਆ, ਰੋਜ਼ ਆਪਾਂ ਵੇਖਦੇ ਆ ਵੀ ਉਹ ਦਿੱਲੀ ਤੋਂ ਜੀ ਚੇਅਰਮੈਨ ਲਾਤਾ, ਫਲਾਨੇ ਬੋਰਡ ਦਾ ਚੇਅਰਮੈਨ ਲਾਤਾ, ਉੱਧਰੋਂ ਲਾਤੇ, ਬਹੁਤ ਬੰਦੇ ਜਿਹੜੇ ਉੱਧਰੋਂ ਲਾ ਰਹੇ ਉਹਨੂੰ ਸੈੱਟ ਕਰ ਰਹੇ ਆ। ਤਾਂ ਸਾਡੇ ਲਈ ਤਾਂ ਕੋਈ ਇਹ ਚੀਜ਼ਾਂ ਦਾ ਫਾਇਦਾ ਨਹੀਂਗਾ। ਇਹ ਸ਼ਰੇਆਮ ਜਿਹੜਾ ਪੰਜਾਬ ਦੀ ਲੁੱਟ ਹੈ, ਖਜ਼ਾਨੇ ਦੇਖੋ ਭਰ ਰਿਹਾ, ਸਾਡੀ ਤਨਖਾਹ ਕੱਟ ਕੇ ਵੀ ਸੋਚਿਆ ਹੋਣਾ ਵੀ ਖਜ਼ਾਨਾ ਭਰ ਲਾਂਗੇ।
ਨਾਲੇ ਕਹਿੰਦੇ ਖਜ਼ਾਨਾ ਭਰਿਆ, ਭਗਵੰਤ ਮਾਨ ਕਹਿੰਦੇ ਹੁੰਦੇ ਕਿ ਖਜ਼ਾਨੇ ਵਾਲਾ ਕੋਈ ਫਿਕਰ ਨਾ ਕਰਿਓ, ਤੁਹਾਡੀ ਫੇਰ ਵੀ ਤਨਖਾਹ ਕੱਟ ਲਈ।
ਨਹੀਂ ਵੇਖੋ, ਜੇ ਭਰਿਆ ਹੋਵੇ ਤਾਂ ਦਿਸਦਾ, ਭਰੀ ਚੀਜ਼ ਤਾਂ ਸਭ ਨੂੰ ਦਿੰਦੀ ਆ ਨਾ। ਇਹ ਖਜ਼ਾਨੇ ਖਜ਼ੂਨੇ ਕੋਈ ਭਰੇ ਨਹੀਂ, ਸਭ ਖਾਲੀ ਹੈ, ਸਭ ਗੱਲਾਂ ਹੈ। ਇਹ ਸਟੇਜ ਚਲਾਉਣੀ ਤੇ ਸਟੇਟ ਚਲਾਉਣਾ ਬੜਾ ਫਰਕ ਹੈ। ਇਹ ਸਟੇਜਾਂ ਤੋਂ ਬੋਲ ਕੇ ਲੋਕਾਂ ਨੂੰ ਸੋਸ਼ਲ ਮੀਡੀਆ ਰਾਹੀਂ ਇਹ ਸਰਕਾਰ ਬਣਾ ਗਏ, ਪਰ ਇਹ ਹੁਣ ਜਿਹੜਾ ਟਾਈਮ ਹੈ, ਆਉਣ ਵਾਲਾ ਟਾਈਮ ਦੱਸੂਗਾ ਵੀ ਜਿਹੜਾ ਮੁਲਾਜ਼ਮਾਂ ਲਈ ਹੈ। ਇਹ ਕਹਿੰਦੇ ਹੁੰਦੇ ਸੀ ਵੀ ਜਿਹੜਾ ਹਰਾ ਪੈਨ ਅਸੀਂ ਚਲਾਵਾਂਗੇ, ਪਰ ਉਹ ਲੱਗਦਾ ਹਰਾ ਪੈਨ ਤਾਂ ਉਹੀ ਹੈ, ਵਿੱਚ ਸ਼ਾਹੀ ਲਾਲ ਹੋ ਗਈ। ਉਹ ਲਾਲ ਸ਼ਾਹੀ ਸਾਡੇ ਵਰਗੇ ਜਿਹੜੇ ਮਤਲਬ ਆਰਥਿਕ ਤੌਰ ਤੇ ਪਹਿਲੇ ਬੰਦੇ ਪਰੇਸ਼ਾਨ ਹੈ, ਠੇਕਾ ਸਿਸਟਮ ਰਾਹੀਂ ਰੱਖੇ ਹੈ, ਉਹਨਾਂ ਦਾ ਇਹ ਸ਼ੋਸ਼ਣ ਕਰਨ ਤੇ ਚੱਲ ਰਿਹਾ।
ਬਾਈ ਜੀ, ਤੁਹਾਨੂੰ ਨੌਕਰੀ ਮਿਲ ਗਈ ਸੀ, ਫਿਰ ਤੁਹਾਨੂੰ ਕੱਢਤਾ। ਸਰਕਾਰ ਤਾਂ ਕਹਿੰਦੀ ਸੀ ਨੌਕਰੀ ਦਿੱਤੀ ਆ ਸਾਰਿਆਂ ਨੂੰ।
ਬਿਲਕੁਲ ਜੀ, ਜੇ ਸਰਕਾਰ ਨੇ ਨੌਕਰੀ ਦਿੱਤੀ ਹੈ ਤਾਂ ਪਿਛਲੇ ਗਿਆਰਾਂ ਸਾਲ ਮੈਂ ਨੌਕਰੀ ਕਰਦਾ ਸੀ ਮਹਿਕਮੇ 'ਚ, ਦੋ ਹਜ਼ਾਰ ਗਿਆਰਾਂ ਤੋਂ ਭਰਤੀ ਹੋਇਆ ਸੀ ਜੀ ਤੇ ਦੋ ਹਜ਼ਾਰ ਬਾਈ ਤੱਕ ਮੈਨੂੰ ਨਿਰਵਿਘਨ ਇਹ ਸਾਡੀ ਐਕਸਟੈਂਸ਼ਨ ਆਉਂਦੀ ਰਹੀ ਹੈ ਜੀ। ਤੇ ਦੋ ਹਜ਼ਾਰ ਬਾਈ ਦੇ ਵਿੱਚ ਏ ਸੀ ਆਰ ਜਿਹੜੀ ਮੁਲਾਜ਼ਮ ਦੀ ਜਾਂਦੀ ਹੈ, ਉਹ ਇੱਕ ਵਾਰੀ ਜਾਂਦੀ ਹੈ ਜੀ, ਪਰ ਮੇਰੀ ਤਿੰਨ ਵਾਰੀ ਏ ਸੀ ਆਰ ਲਿਖੀ ਗਈ। ਪਹਿਲਾਂ ਵੈਰੀ ਗੁੱਡ ਅੱਠ ਨੰਬਰ ਲਿਖ ਕੇ, ਫਿਰ ਇਹਨਾਂ ਨੇ ਪਤਾ ਨਹੀਂ ਅੰਦਰੋਂ ਹੀ ਕਾਲਾ ਮਾਲਾ ਕਰਕੇ ਚਾਰ ਨੰਬਰ ਭੇਜੇ, ਫਿਰ ਇਹਨਾਂ ਨੇ ਮੇਰੇ ਕਹਿਣ ਤੇ ਫਿਰ ਅੱਠ ਨੰਬਰ ਭੇਜੇ। ਉਹਦੇ ਕਰਕੇ ਉਹਨਾਂ ਨੇ ਮੇਰੀ ਐਕਸਟੈਂਸ਼ਨ ਰੋਕ ਲਈ ਔਰ ਮੇਰੀ ਨੌਕਰੀ ਨਹੀਂ ਦਿੱਤੀ ਗਈ। ਪਿਛਲੇ ਤਿੰਨ ਸਾਲ ਤੋਂ ਜਿਹੜੇ ਤੁਸੀਂ ਹਰੇ ਪੈਨ ਦੀ ਗੱਲ ਕੀਤੀ, ਹਰਾ ਪੈਨ ਆ ਚਲਵਾ ਚੱਲਿਆ ਹੋਇਆ ਜੀ ਮੇਰੀਆਂ ਐਪਲੀਕੇਸ਼ਨਾਂ ਦੇ ਉੱਤੇ, ਠੀਕ ਹੈ ਜੀ। ਇਸ ਹਰੇ ਪੈਨ ਦੇ ਨਾਲ ਮੰਤਰੀ ਸਾਹਿਬ ਨੇ ਵੀ, ਐਚ ਓ ਡੀ ਸਾਹਿਬ ਨੂੰ ਵੀ, ਸੈਕਟਰੀ ਸਾਹਿਬ ਨੂੰ ਵੀ ਦੋ ਵਾਰੀ ਮੇਰੀ ਨਿੱਜੀ ਸੁਣਵਾਈ ਹੋਈ। ਨਿੱਜੀ ਸੁਣਵਾਈ ਦੇ ਵਿੱਚ ਥੱਲੋਂ ਰਿਪੋਰਟਾਂ ਮੰਗਵਾਈਆਂ ਗਈਆਂ ਮਾਨਯੋਗ ਨਿਗਰਾਨ ਇੰਜੀਨੀਅਰ ਤੋਂ, ਐਕਸ਼ਨ ਸਾਹਿਬ ਤੋਂ, ਉਹਨਾਂ ਨੇ ਮੇਰੇ ਹੱਕ ਵਿੱਚ ਰਿਪੋਰਟਾਂ ਭੇਜੀਆਂ। ਤਿੰਨ ਵਾਰੀ ਮੇਰੇ ਹੱਕ 'ਚ ਰਿਪੋਰਟ ਭੇਜਣ ਦੇ ਬਾਵਜੂਦ ਵੀ ਮੇਰੀ ਨੌਕਰੀ ਬਹਾਲ ਨਹੀਂ ਕੀਤੀ ਗਈ, ਉਹ ਖੋਹੀ ਗਈ। ਔਰ ਮੈਂ ਪਿਛਲੇ ਤਿੰਨ ਸਾਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆਰਥਿਕ ਤੇ ਮਾਨਸਿਕ ਤੌਰ ਤੇ ਚੱਲ ਰਿਹਾ ਜੀ। ਔਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਦਾ ਵੀ ਹਰਾ ਪੈਨ ਦੇ ਸਾਡੇ ਤੇ ਵੀ ਚਲਾਓ ਔਰ ਸਾਨੂੰ ਇਨਸਾਫ ਦਿਓ। ਸਿਰਫ ਇਨਸਾਫ ਦੀ ਮੰਗ ਕਰਦਾ ਵੀ ਸਾਨੂੰ ਦੱਸਿਆ ਜਾਵੇ, ਇੰਨੀ ਨਿਗੂਣੀ ਤਨਖਾਹ, ਉਹਦੇ 'ਚ ਵੀ ਕੱਟ ਲਾ ਕੇ, ਸਾਡੇ ਨੰਬਰ ਘੱਟ ਲਾ ਕੇ ਸਾਨੂੰ ਘਰੇ ਬਿਠਾਉਣਾ, ਇੱਕ ਵੀ ਚਿੱਠੀ ਸਾਡੇ ਮਤਲਬ ਖਿਲਾਫ ਨਹੀਂ ਲਿਖੀ, ਫਿਰ ਵੀ ਇਹ ਕਿਉਂ ਕੀਤਾ ਗਿਆ ਧੱਕਾ ਜੀ? ਇਹ ਇਨਜਸਟਿਸ ਕੀਤਾ ਗਿਆ, ਇਹ ਇਨਸਾਫ ਦੀ ਮੰਗ ਕਰਦੇ ਹਾਂ ਜੀ ਅਸੀਂ।
ਅੱਛਾ, ਘਰ ਦੇ ਹਾਲਾਤ ਕੀ ਨੇ ਬਾਈ? ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਸੀ ਕਿ ਘਰ ਦੇ ਹਾਲਾਤਾਂ ਤੋਂ ਵੀ ਪਤਾ ਲੱਗ ਜਾਂਦਾ, ਬੰਦਾ ਜਦੋਂ ਬੋਲਦਾ ਨਾ ਉਦੋਂ ਹੀ ਪਤਾ ਲੱਗ ਜਾਂਦਾ।
ਬਹੁਤ ਔਖਾ ਜੀ। ਸਾਡੇ ਇਹਦੇ ਦਰਮਿਆਨ ਹੀ ਮਤਲਬ ਪਿਛਲੇ ਜਦੋਂ ਦੀ ਮੇਰੀ ਨੌਕਰੀ ਗਈ, ਸਾਡੇ ਲਗਭਗ ਤਿੰਨ ਮੌਤਾਂ ਹੋ ਚੁੱਕੀਆਂ ਜੀ। ਮੇਰੇ ਮਾਤਾ ਪਿਤਾ ਦੀ ਵੀ ਡੈਥ ਹੋ ਗਈ, ਭਾਈ ਸਾਹਿਬ ਦੀ ਵੀ ਡੈਥ ਹੋ ਗਈ, ਠੀਕ ਹੈ ਜੀ। ਔਰ ਉਹ ਗੁਜ਼ਾਰਾ ਤਾਂ ਮਤਲਬ ਔਖਾ ਹੋਣਾ ਹੀ ਹੋਣਾ, ਉਲਟਾ ਮੈਂ ਵਕੀਲਾਂ ਦੀਆਂ ਫੀਸਾਂ ਕਦੇ ਉੱਥੇ ਚੰਡੀਗੜ੍ਹ ਪਰਸਨਲ ਸੁਣਵਾਈ ਵਾਸਤੇ, ਕਦੇ ਮੰਤਰੀ ਸਾਹਿਬ ਨੂੰ ਉਹ ਜਾਨਾ ਜੀ, ਬਹੁਤ ਔਖਾ ਜੀ, ਬਹੁਤ ਔਖਾ। ਮਤਲਬ ਐਂ ਕਹਿ ਲਓ ਜੀ ਮਰੇ ਤਾਂ ਪਏ ਹੀ ਆ ਹੁਣ। ਤੇ ਅਸੀਂ ਕੋਈ ਗੁਪਤ ਐਕਸ਼ਨ ਇਹੋ ਜਿਹਾ ਲਵਾਂਗੇ ਜਿਸ ਦੇ ਇਹ ਮਤਲਬ ਸਿੱਧੇ ਸਿੱਧੇ ਤੌਰ ਤੇ ਵਿਭਾਗ, ਸਾਡੇ ਐਚ ਓ ਡੀ ਸਾਹਿਬ, ਸਾਡੇ ਜਿਹੜੇ ਅਫਸਰ ਨੇ ਜਿਨ੍ਹਾਂ ਨੇ ਇਹ ਕੀਤੀ, ਉਹ ਜ਼ਿੰਮੇਵਾਰ ਹੋਣਗੇ ਜੀ ਇਹਦੇ ਸਰਕਾਰ। ਔਰ ਫਿਰ ਮੈਂ ਮਾਧਿਅਮ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ, ਵਿਭਾਗ ਨੂੰ ਬੇਨਤੀ ਕਰਦਾ ਵੀ ਮੇਰੇ ਨਾਲ ਇਨਸਾਫ ਕੀਤਾ ਜਾਵੇ, ਘੱਟੋ ਘੱਟ ਮੇਰੇ ਕਾਗਜ਼ ਵੇਖੇ ਜਾਣ, ਉਹ ਸਾਰੇ ਵੇਖ ਕੇ ਤੇ ਮੇਰੇ ਨਾਲ ਇਨਸਾਫ ਕੀਤਾ ਜਾਵੇ ਜੀ।
ਹੂੰ ਬਿਲਕੁਲ। ਭਾਜੀ, ਹੁਣ ਕੀ ਤੁਸੀਂ ਮੰਗ ਕਰਦੇ ਹੋ ਕਿ ਜਿਸੇ ਸਰਕਾਰ ਨੇ ਤਾਂ ਆਪਦਾ ਸਟੈਂਡ ਰੱਖਤਾ, ਆਪਦਾ ਪੱਖ ਰੱਖਤਾ, ਉਹ ਕਹਿੰਦੇ ਇਸ ਤਾਂ ਜਿਹੜਾ ਕੁਝ ਕਰਨਾ ਸੀ ਕਰਤਾ।
ਹੁਣ ਬਾਈ ਜੀ ਦੇਖੋ, ਬਰਦਾਸ਼ਤ ਬਹੁਤ ਕਰ ਲਿਆ, ਇਹ ਨਹੀਂ ਵੀ ਹੁਣ ਤੱਕ ਬਰਦਾਸ਼ਤ ਨਹੀਂ ਕੀਤਾ, ਮਿੱਠੀਆਂ ਗੋਲੀਆਂ ਬਹੁਤ ਖਾ ਲਈਆਂ, ਲੇਕਿਨ ਇਸ ਤੋਂ ਬਾਅਦ ਜਿਹੜਾ ਸਾਡਾ ਪ੍ਰਦਰਸ਼ਨ ਹੋਊਗਾ ਨਾ, ਸਾਡਾ ਸੰਘਰਸ਼ ਹੋਊਗਾ, ਇਹ ਚੁੱਪ ਕਰਕੇ ਬੈਠਣ ਦਾ ਤਾਂ ਬਿਲਕੁਲ ਰਿਹਾ ਨਹੀਂ।
ਅਸੀਂ ਅਠਾਈ ਤਰੀਕ ਨੂੰ ਜਿਹੜਾ ਧਰਨਾ ਦੇਣਾ, ਸਾਡੀਆਂ ਭੈਣਾਂ ਜਿਹੜੀਆਂ ਸਾਡੇ ਨਾਲ ਡਿਊਟੀ ਕਰਦੀਆਂ, ਸਾਡੇ ਵੀਰ ਸਾਥੋਂ ਵੱਡੇ ਛੋਟੇ, ਉਹ ਸਾਰੇ ਆਪਣੇ ਪਰਿਵਾਰਾਂ ਦੇ ਸਮੇਤ, ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ, ਉਹਨਾਂ ਦੇ ਸਮੇਤ ਅਸੀਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ। ਇਸ ਪ੍ਰਦਰਸ਼ਨ ਦੇ ਦੌਰਾਨ ਜੇਕਰ ਸਾਡੇ ਕਿਸੇ ਵੀ ਵੀਰ ਭੈਣ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ। ਜਿਹੜੀਆਂ ਸਾਡੀਆਂ ਮੰਗਾਂ ਨੇ, ਸਾਡੀਆਂ ਮੰਗਾਂ ਕਿ ਪਹਿਲੇ ਪਹਿਲੀ ਮੰਗ ਤਾਂ ਇਹੀ ਸੀ ਕਿ ਸਾਨੂੰ ਪੱਕਾ ਕਰੋ, ਸਾਨੂੰ ਰੈਗੂਲਰ ਕਰੋ, ਕਿਉਂਕਿ ਇਹਨਾਂ ਨੇ ਥਾਪਰ ਯੂਨੀਵਰਸਿਟੀ ਰਾਹੀਂ ਸਾਡਾ ਟੈਸਟ ਲਿਆ, ਇੰਗਲਿਸ਼ ਮੀਡੀਅਮ ਦੇ ਵਿੱਚ ਸੀਗਾ, ਚੰਗੇ ਨੰਬਰ ਪ੍ਰਾਪਤ ਕਰਕੇ ਹੀ ਇਹ ਜਿਹੜੀ ਜੁਆਇਨਿੰਗ ਹੋਈ ਸੀ ਸਾਡੀ, ਤੇ ਕਿਹਾ ਵੀ ਸੀ ਕਿ ਤੁਹਾਨੂੰ ਬੇਸ਼ੱਕ ਕੰਟਰੈਕਟ ਤੇ ਰੱਖਿਆ, ਤੁਹਾਨੂੰ ਇੱਕ ਦਿਨ ਰੈਗੂਲਰ ਜ਼ਰੂਰ ਕਰਾਂਗੇ। ਪਰ ਜਦੋਂ ਇਹ ਕਟੌਤੀਆਂ ਹੋਣ ਲੱਗੀਆਂ, ਪਹਿਲਾਂ ਟੀਏ ਕੱਟ ਲੈਣਾ, ਸਫਰੀ ਭੱਤਾ, ਫਿਰ ਆ ਦਸ ਪਰਸੈਂਟ ਵਾਧਾ ਕੱਟ ਲੈਣਾ, ਇਹ ਤੋਂ ਪਤਾ ਲੱਗਦਾ ਕਿ ਸਾਨੂੰ ਇੱਕ ਦਿਨ ਇਹ ਘਰੇ ਬਿਠਾ ਕੇ ਛੱਡਣਗੇ। ਜਿਹੜੀ ਸਾਡੀ ਦੂਸਰੀ ਮੰਗ ਆ ਉਹ ਇਹ ਹੈ ਕਿ ਜਿਹੜਾ ਸਾਡਾ ਮਤਲਬ ਰੈਗੂਲਰ ਹੋਣ ਦਾ ਰੁਜ਼ਗਾਰ ਅਤੇ ਸਫਰੀ ਭੱਤਾ ਤੇ ਇਨਕਰੀਮੈਂਟ। ਤੀਸਰਾ ਕਿ ਸਾਡੇ ਕਿੰਨੇ ਵੀ ਸਾਥੀ ਆ ਜਿਹੜੇ ਉਹ ਬਾਹਰ ਨਿਕਲਦੇ ਆਪਣੇ ਮੋਟਰਸਾਈਕਲਾਂ ਤੇ, ਟੂ ਵੀਲਰ ਤੇ, ਕਾਰਾਂ ਤਾਂ ਬਹੁਤ ਘੱਟ ਮੁੰਡਿਆਂ ਕੋਲ ਆ, ਸਾਡੇ ਮੁਲਾਜ਼ਮਾਂ ਕੋਲ, ਐਕਸੀਡੈਂਟ ਹੋ ਜਾਂਦੇ ਆ, ਮੌਤਾਂ ਵੀ ਹੋ ਚੁੱਕੀਆਂ, ਸਰਕਾਰ ਕੁਛ ਨਹੀਂ ਦਿੰਦੀ, ਕੋਈ ਦੁਰਘਟਨਾ ਬੀਮਾ ਨਹੀਂ ਗਾ, ਕੋਈ ਸਾਡਾ ਮਹੀਨਾਵਾਰ ਈ ਪੀ ਐਫ ਨਹੀਂ ਕੱਟਿਆ ਜਾਂਦਾ, ਕੁਝ ਨਹੀਂ ਕੱਟਿਆ ਜਾਂਦਾ।
ਦੇਖੋ, ਜਿਸ ਤਰੀਕੇ ਨਾਲ ਸਰਕਾਰ ਵਾਅਦੇ ਕਰ ਰਹੀ ਸੀ ਕਿ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ, ਪਰ ਹੋ ਉਲਟ ਰਿਹਾ। ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ ਉਹਨਾਂ ਦੇ ਭੱਤੇ ਵੱਡੇ ਪੱਧਰ ਤੇ ਕੱਟੇ ਜਾ ਰਹੇ ਨੇ, ਕਿਉਂਕਿ ਕਿ ਖਜ਼ਾਨਾ ਭਰਿਆ ਜਾਵੇ। ਪਰ ਦੂਜੇ ਪਾਸੇ ਸਰਕਾਰ ਇਹ ਵਾਅਦਾ ਕਰ ਰਹੀ ਹੈ ਕਿ ਖਜ਼ਾਨਾ ਭਰਿਆ ਹੋਇਆ। ਜੁੜੇ ਰਹੋ ਲੋਕ ਰਾਏ ਟੀਵੀ ਨਾਲ, ਧੰਨਵਾਦ।